ਬਹੁਤ ਅੱਛਾ ਲੱਗਿਆ ਤੁਸੀਂ ਆਏ। ਸਤਿ ਸ਼੍ਰੀ ਅਕਾਲ। ਇਹ ਮੇਰੇ ਦਰਾਣੀ ਹੈ।
ਸਤਿ ਸ਼੍ਰੀ ਅਕਾਲ।
ਮੱਥਾ ਟੇਕ ਕੇ।
ਬਾਬਾ ਜੀ, ਇਹ ਛੁਟਕੀ ਦਾ ਬਰਥਡੇ ਹੈ ਇਹਦਾ।
Happy birthday.
इधर आ मिट्ठू, मिट्ठू इधर आ। मेकअप करो, मेकअप। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਕਰ ਦੋ।
इधर रुक, इधर आजा।
ਤੂੰ thank you ਨਹੀਂ ਬੋਲਿਆ, happy birthday ਕਿਹਾ ਸੀਗਾ।
ਬੜਾ ਸੋਹਣਾ ਬੋਲਦੀ, thank you. ਫਿਰ ਇੱਥੋਂ ਇਹਨਾਂ ਨੇ ਉਹ ਜਗ੍ਹਾ ਤੇ ਪੱਥਰ, ਜਿੱਥੇ ਬਾਬਾ ਜੀ ਬੈਠੇ ਨੇ, ਉਹ ਵਾਲਾ ਪੱਥਰ ਨਿਕਲਿਆ।
ਨਹੀਂ ਕਿ ਫਿਰ ਬਾਬਾ ਜੀ ਕੱਲ੍ਹ ਹੀ ਕਰੋ।
ਆਓ ਜੀ, ਆਓ।
ਹੁਣ ਬੋਲੋ।
ਕੈਮਰਾ ਫੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਅੱਜ ਚੱਲੇ ਹਾਂ ਅਸੀਂ ਨਾਹਨ। ਨਾਹਨ ਜਨਮਦਿਨ ਹੈ ਇੱਕ ਤਾਂ ਪ੍ਰਭਜੋਤ ਦੀ ਬੇਟੀ ਦਾ, ਤੇ ਉਹਦੀ ਬੇਟੀ ਦੇ ਜਨਮਦਿਨ ਦੀ ਖੁਸ਼ੀ ਵਿੱਚ ਉਹਨੇ ਅਖੰਡ ਪਾਠ ਸਾਹਿਬ ਨਾਹਨ ਗੁਰਦੁਆਰੇ ਰਖਾਏ ਹੋਏ ਨੇ ਤੇ ਉੱਥੇ ਭੋਗ ਹੈਗੇ, ਤੇ ਉਸ ਤੋਂ ਬਾਅਦ ਲੰਗਰ ਪਾਣੀ ਤੇ ਬੱਚੀ ਦੇ ਜਨਮਦਿਨ ਦਾ ਕੇਕ ਕੱਟਣਾ ਹੈ ਤੇ ਉੱਥੇ ਜਾਣਾ ਹੈ ਤੇ ਹਾਜ਼ਰੀ ਭਰਨੀ ਹੈ। ਤੇ ਅੱਜ ਅਸੀਂ ਤਿਆਰੀ ਕੀਤੀ ਹੈ ਨਾਹਨ ਲਈ। ਤੇ ਰਸਤੇ ਵਿੱਚ ਦੇਖੋ ਤੁਸੀਂ ਕਿੰਨੀ ਤਬਾਹੀ ਮਚੀ ਹੈ ਜਦੋਂ ਪਾਣੀ ਆਇਆ, ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਨਦੀ ਦਾ ਬੰਨ੍ਹ ਰੁੜ੍ਹਿਆ ਹੋਇਆ ਤੇ ਥਾਂ ਥਾਂ ਤੇ ਕੰਮ ਚੱਲ ਰਿਹਾ ਤੇ ਬੋਰੀਆਂ ਭਰ ਭਰ ਕੇ ਲਗਾ ਰਹੇ ਨੇ। ਪਿੰਡਾਂ ਵਾਲੇ ਲੱਗੇ ਹੋਏ ਨੇ, ਨਾਲ ਸਰਕਾਰ ਦੇ ਬੰਦੇ ਲੱਗੇ ਪਏ ਨੇ ਤੇ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਹਜੇ ਕੱਚੇ ਬੰਨ੍ਹ ਲਗਾ ਰਹੇ ਨੇ ਥਾਂ ਥਾਂ ਤੇ। ਇਹ ਘੱਗਰ ਨਦੀ ਰਸਤੇ 'ਚ ਅੰਬਾਲੇ ਵੱਲੋਂ ਜਾਂਦਿਆਂ ਜਿਹੜੀ ਆਉਂਦੀ ਹੈ, ਉਸ 'ਚ ਇਹ ਸਾਰਾ ਮੰਜ਼ਰ ਦੇਖਣ ਨੂੰ ਮਿਲ ਰਿਹਾ। ਲੋ ਜੀ, ਇੱਥੋਂ ਸ਼ੁਰੂ ਹੋ ਜਾਂਦਾ ਹੈ ਹਿਮਾਚਲ ਦਾ ਇਲਾਕਾ ਸ਼ੁਰੂ, ਤੇ ਹਿਮਾਚਲ ਦੀਆਂ ਪਹਾੜੀਆਂ ਦੇ ਨਜ਼ਾਰੇ ਇੱਥੋਂ ਦਿਖਣੇ ਸ਼ੁਰੂ ਹੋ ਜਾਂਦੇ ਨੇ ਥੋੜ੍ਹੇ ਥੋੜ੍ਹੇ। ਤੇ ਇੱਥੋਂ ਦੀ ਲਗਭਗ ਕੁਛ ਕੁ ਕਿਲੋਮੀਟਰ ਹੀ ਦੂਰ ਹੈ, ਮੈਨੂੰ ਲੱਗਦਾ 20-25 ਕਿਲੋਮੀਟਰ ਹੀ ਹੋਏਗਾ ਸ਼ਾਇਦ ਨਾਹਨ ਦੂਰ। ਤੇ ਪਹੁੰਚਣ ਵਾਲੇ ਆ ਨਾਹਨ 'ਚ। ਤੇ ਸਭ ਤੋਂ ਪਹਿਲੇ ਅਸੀਂ ਜਾਣਾ ਨਾਹਨ ਗੁਰਦੁਆਰੇ, ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਕ ਅਸਥਾਨ ਹੈ। ਤੇ ਜਿਸ ਵੇਲੇ ਅੱਜ ਥੋੜ੍ਹੇ ਲੇਟ ਹੋ ਗਏ ਹਾਂ ਤੇ ਮੈਨੂੰ ਲੱਗਦਾ ਭੋਗ ਪਏ ਤੇ ਹੀ ਪਹੁੰਚ ਪਾਵਾਂਗੇ। ਜਿਸ ਵੇਲੇ ਪਹੁੰਚਾਂਗੇ ਤੇ ਸ਼ਾਇਦ ਭੋਗ ਪੈ ਚੁੱਕਾ ਹੋਏਗਾ। ਸੋ ਟ੍ਰੈਫਿਕ ਵੀ ਰਸਤੇ 'ਚ ਸੀਗੀ ਤੇ ਕੁਛ ਘਰੋਂ ਵੀ ਥੋੜ੍ਹੀ ਦੇਰ ਨਾਲ ਨਿਕਲੇ ਹਾਂ। ਸੋ ਹੁਣ ਚੱਲਦੇ ਹਾਂ ਉੱਥੇ।
ਲੋ ਜੀ, ਪਹੁੰਚ ਗਿਆ ਨਾਹਨ ਤੇ ਥੋੜ੍ਹੀ ਲੇਟ ਹੋਣ ਕਰਕੇ ਅਖੰਡ ਪਾਠ ਸਾਹਿਬ ਦਾ ਤੇ ਕੀਰਤਨ ਦੀ ਸਮਾਪਤੀ ਹੋ ਚੁੱਕੀ ਹੈ, ਕਿਉਂਕਿ ਅੱਜ ਸਾਜਨ ਲੇਟ ਹੋ ਗਿਆ, ਉਹਦੀ ਬਾਈਕ ਖਰਾਬ ਹੋ ਗਈ, ਜਿਸ ਕਰਕੇ ਉਹ ਘੰਟਾ ਲੇਟ ਪਹੁੰਚਿਆ ਅਤੇ ਅਸੀਂ ਫਿਰ ਘਰੋਂ ਹੀ ਘੰਟਾ ਲੇਟ ਨਿਕਲੇ ਹਾਂ। ਅਤੇ ਪ੍ਰੋਗਰਾਮ ਤਾਂ ਸੀ ਕਿ ਸਮੇਂ ਅਨੁਸਾਰ ਪਹੁੰਚ ਜਾਂਗੇ ਅਤੇ ਹੋ ਸਕਿਆ ਤਾਂ ਇੱਕ ਸ਼ਬਦ ਦੀ ਹਾਜ਼ਰੀ ਵੀ ਭਰਾਂਗੇ, ਪਰ ਥੋੜ੍ਹੀ ਲੇਟ ਹੋ ਗਏ, ਇਸ ਕਰਕੇ ਚਲੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲੈਂਦੇ ਹਾਂ ਅਤੇ ਤੁਹਾਨੂੰ ਵੀ ਨਾਲ ਨਾਲ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਸਾਰੀਆਂ ਸੰਗਤਾਂ ਨੂੰ ਕਰਾ ਦਿੰਦੇ ਹਾਂ। ਅਤੇ ਪਾਵਨ ਅਸਥਾਨ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਇੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਆ ਕੇ ਆਪਣੇ ਪਾਵਨ ਚਰਨ ਪਾਏ ਸਨ।
ਸਤਿ ਸ਼੍ਰੀ ਅਕਾਲ ਕਰੋ ਬੱਬੂ ਦੇ, ਸਤਿ ਸ਼੍ਰੀ ਅਕਾਲ ਕਰੋ। ਬਾਬਾ ਜੀ ਕੋ ਇੱਧਰ ਆ ਮਿੱਠੂ, ਮਿੱਠੂ ਇੱਧਰ ਆ। ਮੇਕਅਪ ਕਰੋ, ਮੇਕਅਪ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰੋ।
ਇੱਧਰ ਰੁਕ, ਇੱਧਰ ਆਜਾ। ਇਧਰ ਆ, ਇੱਧਰ।
ਇਹਨਾਂ ਦੀ ਫੋਟੋ ਖਿੱਚੀ ਖਿੱਚ ਲੈ। ਨੋ ਨੋ,
ਤੂੰ thank you ਨਹੀਂ ਬੋਲਿਆ, happy birthday ਕਿਹਾ ਸੀਗਾ।
ਬੜਾ ਸੋਹਣਾ ਬੋਲਦੀ, thank you.
ਚਲ thank you ਤਾਂ ਬੋਲ ਦੇ। ਬਰਥਡੇ ਗਰਲ, thank you ਤਾਂ ਬੋਲ ਦੋ। ਮਰਜ਼ੀ ਦੇ।
ਇਤਿਹਾਸ ਨਾਹਨ ਦੇ ਦਸ਼ਮੇਸ਼ ਦਰਬਾਰ, ਪਾਤਸ਼ਾਹੀ ਦਸਵੀਂ, ਨਾਹਨ, ਹਿਮਾਚਲ ਪ੍ਰਦੇਸ਼ ਦਾ। ਇਸ ਸਥਾਨ 'ਤੇ ਸਤਿਗੁਰੂ ਪਾਤਸ਼ਾਹ ਰਾਜਾ ਮੇਦਨੀ ਪ੍ਰਕਾਸ਼ ਜੀ ਦੇ ਫੈਸਲੇ ਵਾਸਤੇ ਉਹਨਾਂ ਦੇ ਬੁਲਾਏ ਤੇ ਸੱਦੇ 'ਤੇ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਗਏ ਸੀ ਅਤੇ ਸਿਰਮੌਰ ਰਿਆਸਤ ਅਤੇ ਗੜਵਾਲ ਇਲਾਕੇ ਦਾ ਜੋ ਝਗੜਾ ਚੱਲਦਾ ਸੀ, ਸਤਿਗੁਰੂ ਪਾਤਸ਼ਾਹ ਜੀ ਦੇ ਆਸ਼ੀਰਵਾਦ ਸਦਕਾ ਉਹਦਾ ਸਤਿਗੁਰੂ ਪਾਤਸ਼ਾਹ ਜੀ ਨੇ ਹੱਲ ਕੀਤਾ ਸੀ। ਅਤੇ ਜੋ ਇਹ ਆਪ ਜੀ ਦੇਖ ਰਹੇ ਹੋ, ਇੱਥੇ ਇੱਕ ਸ਼ੇਰ ਦੇ ਅਸਥ ਪਏ ਨੇ, ਸ਼ੇਰ ਦੀਆਂ ਹੱਡੀਆਂ ਪਈਆਂ ਨੇ, ਜੋ ਕਿ ਇੱਥੋਂ ਖੁਦਾਈ ਦੌਰਾਨ ਨਿਕਲੀਆਂ ਸੀ। ਅਤੇ ਨਾਲ ਹੀ ਉਹ ਪੱਥਰ ਪਏ ਨੇ ਜਿਹੜੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਹੱਥਾਂ ਦੇ ਨੇ। ਸ਼ੀਸ਼ਾ ਸਾਫ਼ ਨਾ ਹੋਣ ਕਰਕੇ ਇਹ ਸਾਫ਼ ਤਰ੍ਹਾਂ ਦੇ ਨਾਲ ਦਿਖਾਈ ਨਹੀਂ ਦੇ ਰਹੇ, ਕਿਉਂਕਿ ਸ਼ੀਸ਼ੇ ਦੇ ਅੰਦਰੋਂ ਬਹੁਤ ਜ਼ਿਆਦਾ ਮੈਲਾਪਨ ਹੋਇਆ ਪਿਆ ਅਤੇ ਇਸ ਲਈ ਜਿਤਨੇ ਕੁ ਦਿਖਾਈ ਦੇ ਰਹੇ ਨੇ ਮੈਂ ਆਪ ਜੀ ਨੂੰ ਦਿਖਾ ਰਿਹਾ ਹਾਂ। ਅਤੇ ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਖੂਹ, ਜਿੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਖੂਹ ਲਵਾਇਆ ਜਲ ਵਾਸਤੇ, ਸੰਗਤਾਂ ਦੇ ਜਲ ਛਕਣ ਵਾਸਤੇ, ਇਹ ਉਹ ਖੂਹ ਹੈ ਪਾਵਨ। ਤੇ ਨਾਲ ਹੀ ਇਸ ਸਥਾਨ ਤੇ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਇੱਕ ਪੱਥਰ ਸ਼ਿਲਾ ਸੀ, ਜਿਸ ਤੇ ਸਤਿਗੁਰੂ ਬੈਠ ਕੇ ਸੰਗਤਾਂ ਨੂੰ ਉਪਦੇਸ਼ ਕਰਦੇ ਸੀ ਤੇ ਦਰਸ਼ਨ ਦੀਦਾਰੇ ਬਖਸ਼ਦੇ ਸੀ। ਇਹ ਉਹ ਪਾਵਨ ਪੱਥਰ ਤੇ ਸਿੱਲ ਹੈ। ਸੋ ਇਹ ਪਾਵਨ ਸਥਾਨ ਦਾ ਇਤਿਹਾਸ ਹੈ ਜੀ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਪਾਰਕ ਹੈ ਤੇ ਪਾਰਕ ਦੇ ਦੂਸਰੇ ਪਾਸੇ ਉਹ ਸਥਾਨ, ਉਹ ਹੋਟਲ ਹੈ ਜਿੱਥੇ ਇਹਨਾਂ ਨੇ ਸਾਰੀਆਂ ਸੰਗਤਾਂ ਦੇ ਲਈ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ ਸੀ ਤੇ ਜੋ ਵੀ ਪਰਿਵਾਰ ਆਪਣਾ ਇਕੱਠਾ ਹੋਇਆ ਸੀ, ਸਾਰਿਆਂ ਲਈ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਕੀਤਾ ਹੋਇਆ ਸੀ। ਤੇ ਗੁਰਦੁਆਰਾ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਸਾਰੀਆਂ ਸੰਗਤਾਂ ਨੂੰ ਚਾਹ ਪਾਣੀ ਛਕਾਉਣ ਤੋਂ ਬਾਅਦ ਫਿਰ ਸਾਰਾ ਪਰਿਵਾਰ ਅਤੇ ਅਸੀਂ ਉਸ ਸਥਾਨ ਤੇ ਪੁੱਜੇ ਹਾਂ ਜਿੱਥੇ ਬੱਚੀ ਦੇ ਕੇਕ ਕੱਟਣ ਦੀ ਰਸਮ ਤੇ ਬਰਥਡੇ ਦੀ ਸੈਲੀਬ੍ਰੇਸ਼ਨ ਦਾ ਇੰਤਜ਼ਾਮ ਕੀਤਾ ਹੋਇਆ ਹੈ। ਤੇ ਉਸ ਸਥਾਨ ਤੇ ਪੁੱਜ ਕੇ ਹੁਣ ਸਾਰੇ ਕੁਝ ਸਮਾਂ ਬੈਠੇ ਹਾਸੀ ਮਜ਼ਾਕ ਜਾਂ ਵਿਚਾਰ ਵਟਾਂਦਰੇ ਕਰ ਰਹੇ ਹਾਂ। ਦੁੱਖ ਸੁੱਖ ਦੀ ਸਾਂਝ ਸਾਰਾ ਪਰਿਵਾਰ ਆਪਸ ਵਿੱਚ ਲੱਗਾ ਹੈ ਤੇ ਨਾਲ ਹੀ ਜੋ ਪਰਿਵਾਰ ਵੱਲੋਂ ਖਾਣ ਪੀਣ ਦਾ ਇੰਤਜ਼ਾਮ ਸੀ, ਉਹ ਸਾਰਾ ਛਕ ਛਕਾ ਰਹੇ ਨੇ ਤੇ ਸਾਰਾ ਪਰਿਵਾਰ ਬੈਠਾ ਹੈ।
ਲੋ ਜੀ, ਕੁਝ ਸਮਾਂ ਬੈਠਣ ਤੋਂ ਬਾਅਦ ਕੇਕ ਦੀ ਕੱਟਣ ਦੀ ਹੋ ਗਈ ਹੈ ਤਿਆਰੀ ਤੇ ਕੇਕ ਲਿਆਂਦਾ ਗਿਆ ਤੇ ਸਾਰੇ ਫਿਰ ਹੁਣ ਖੜ੍ਹੇ ਕੇਕ ਦੀਆਂ ਫੋਟੋਆਂ ਖਿੱਚ ਰਹੇ ਨੇ ਤੇ ਕੇਕ ਕੱਟਣ ਦੀ ਤਿਆਰੀ ਹੈ। ਤੇ ਹੁਣ ਬੱਚੇ ਨੇ ਕੱਟਿਆ ਕੇਕ ਤੇ ਸਾਰੇ ਦੇ ਰਹੇ ਨੇ ਵਧਾਈਆਂ। ਬਹੁਤ ਹੀ ਪਿਆਰ ਵਾਲਾ ਪਰਿਵਾਰ ਹੈ ਤੇ ਸਾਡਾ ਤਾਂ ਪਹਿਲੇ ਆਉਣ ਦਾ ਵਿਚਾਰ ਨਹੀਂ ਸੀ ਬਣ ਰਿਹਾ, ਪਰ ਪ੍ਰਭਜੋਤ ਦਾ ਫੇਰ ਕੱਲ੍ਹ ਫੋਨ ਆ ਗਿਆ ਕਿ ਬੇਟੀ ਦਾ ਬਰਥਡੇ ਹੈ ਸਨਾਇਰਾ ਦਾ ਤੇ ਜ਼ਰੂਰ ਆਉਣਾ ਜ਼ਰੂਰ ਹੈ, ਕਿਉਂਕਿ ਮੇਰੇ ਕੋਲ ਇੱਕ ਪਾਠ ਦਾ ਪ੍ਰੋਗਰਾਮ ਸੀ ਸ਼੍ਰੀ ਸੁਖਮਨੀ ਸਾਹਿਬ ਜੀ ਦਾ, ਉੱਥੇ ਕੀਰਤਨ ਦੀ ਹਾਜ਼ਰੀ ਭਰਨੀ ਸੀ। ਫਿਰ ਰਣਜੀਤ ਨੂੰ ਕਿਹਾ ਕਿ ਰਣਜੀਤ, ਪ੍ਰੋਗਰਾਮ ਤੁਸੀਂ ਕਰ ਲੈਣਾ ਤੇ ਫਿਰ ਮੈਂ ਜਾ ਕੇ ਆਉਣਾ, ਕਿਉਂਕਿ ਬਹੁਤ ਪਿਆਰ ਨਾਲ ਜਦੋਂ ਕੋਈ ਬੁਲਾਉਂਦਾ ਹੈ ਤਾਂ ਫਿਰ ਜਾਣਾ ਪੈਂਦਾ ਹੈ। ਤੇ ਸੰਗਤ ਦਾ ਪਿਆਰ ਹੈ ਤੇ ਸੰਗਤ ਦੇ ਪਿਆਰ ਨੂੰ ਠੁਕਰਾਇਆ ਨਹੀਂ ਜਾ ਸਕਦਾ। ਸੰਗਤ ਮਾਣ ਸਤਿਕਾਰ ਕਰਦੀ ਹੈ, ਪਿਆਰ ਕਰਦੀ ਹੈ ਤੇ ਫਿਰ ਜਦੋਂ ਪਿਆਰ ਕਰਦੀ ਹੈ ਤੇ ਫਿਰ ਸੌ ਕੰਮ ਛੱਡ ਕੇ ਵੀ ਜਾਣਾ ਪੈਂਦਾ ਹੈ। ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਮਿਹਰ ਕਰਨ, ਬੱਚੀ ਸਨਾਇਰਾ ਨੂੰ ਚੜ੍ਹਦੀ ਕਲਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ, ਪਰਿਵਾਰ ਅੰਦਰ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣ ਜੀ। ਸੋ ਅੱਜ ਅਸੀਂ ਨਾਹਨ ਵਿਖੇ ਬੱਚੀ ਦੇ ਜਨਮ ਦਿਨ ਦੀ ਖੁਸ਼ੀ ਮਨਾਉਣ ਦੇ ਲਈ ਪਰਿਵਾਰ ਨੇ ਉਚੇਚੇ ਤੌਰ 'ਤੇ ਸੱਦਿਆ ਸੀ ਤੇ ਪਹੁੰਚੇ ਹਾਂ। ਮੈਂ ਕੁਝ ਕੁ ਨਜ਼ਾਰਾ ਤੁਹਾਨੂੰ ਜਿਸ ਅਸੀਂ ਹੋਟਲ 'ਤੇ ਲੰਗਰ ਪਾਣੀ ਸੀ ਉਹਦੇ ਆਲੇ ਦੁਆਲੇ ਦਾ ਵੀ, ਕਿਉਂਕਿ ਪਹਾੜੀ ਇਲਾਕਾ ਹੈ ਤੇ ਬਹੁਤ ਹੀ ਸੁੰਦਰ ਇਲਾਕਾ, ਕਦੀ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਤੇ ਕਦੀ ਬੱਦਲ ਆ ਜਾਂਦਾ ਤੇ ਕਦੇ ਧੁੱਪ ਨਿਕਲ ਆਉਂਦੀ ਹੈ। ਸਮੇਂ ਦਾ ਪਤਾ ਹੀ ਨਹੀਂ ਲੱਗਿਆ ਕਿ ਕਿਸ ਤਰ੍ਹਾਂ ਦੇ ਨਾਲ 2-2.5 ਘੰਟਿਆਂ ਦਾ ਸਮਾਂ ਨਿਕਲ ਗਿਆ। ਤੇ ਇਸ ਤਰ੍ਹਾਂ ਦੇ ਨਾਲ ਅਸੀਂ ਬੱਚੀ ਦਾ ਜਨਮ ਦਿਨ ਮਨਾ ਕੇ ਤੇ ਫਿਰ ਉਹਨਾਂ ਦੇ ਘਰ ਪੁੱਜੇ। ਬੀਬੀ ਉਹਨਾਂ ਦੇ ਜੋ ਭੈਣ ਜੀ ਹਨ ਦਲਜੀਤ ਕੌਰ, ਉਹਨਾਂ ਦੇ ਘਰ ਕੁਝ ਸਮਾਂ ਬਤੀਤ ਕੀਤਾ ਤੇ ਮੁੜ ਕੇ ਫਿਰ ਉਸ ਤੋਂ ਬਾਅਦ ਅਸੀਂ ਵਾਪਸੀ ਦੇ ਲਈ ਤਿਆਰੀ ਕੀਤੀ। ਮੈਂ ਤੇ ਰੂਪਾ ਅਸੀਂ ਦੋਨੋਂ ਹੀ ਜਣੇ ਆਏ ਸੀ ਤੇ ਕਾਰ ਲੈ ਕੇ ਆਏ ਸੀ, ਤੇ ਕਿਉਂਕਿ ਇਹ ਤੇ ਕਹਿੰਦੇ ਸੀ, ਮਨਪ੍ਰੀਤ ਦਾ ਫੋਨ ਆਇਆ ਸੀ ਕਿ ਸਾਡੇ ਨਾਲ ਹੀ ਚੱਲ ਪਓ, ਤੇ ਪਰ ਮੈਂ ਕਿਹਾ ਫਿਰ ਤੁਹਾਨੇ ਪਰਿਵਾਰ ਵਾਲਾ ਕੰਮ ਹੈ, ਤੁਸੀਂ ਆਪਣੇ ਸਮੇਂ ਅਨੁਸਾਰ ਜਾਣਾ, ਉੱਥੇ ਸਮਾਂ ਲੱਗ ਜਾਏਗਾ ਤੁਹਾਨੂੰ ਵੀ, ਤੇ ਮੈਂ ਫਿਰ ਜਲਦੀ ਤੋਂ ਜਲਦੀ ਜਾ ਕੇ ਤੇ ਜਲਦੀ ਤੋਂ ਜਲਦੀ ਆਉਣ ਦੀ ਕੋਸ਼ਿਸ਼ ਕਰਾਂਗਾ।
ਹੁਣ ਬੋਲੋ।
ਕੁਝ ਸਮਾਂ ਦਲਜੀਤ ਕੌਰ ਭੈਣ ਜੀ ਦੇ ਘਰ ਬਿਤਾਉਣ ਤੋਂ ਬਾਅਦ ਚਾਹ ਪਾਣੀ ਛਕ ਕੇ ਤੇ ਫਿਰ ਅਸੀਂ ਵਾਪਸੀ ਲਈ ਹੋਏ ਤਿਆਰ। ਮੈਂ ਤੇ ਰੂਪਾ ਅਸੀਂ ਨਿਕਲੇ ਹਾਂ ਫਿਰ ਵਾਪਸੀ ਦੇ ਲਈ ਤੇ ਵਾਪਸੀ ਦੀ ਤਿਆਰੀ ਕੀਤੀ। ਤੇ ਬਹੁਤ ਬਹੁਤ ਧੰਨਵਾਦ ਪ੍ਰਭਜੋਤ ਕੌਰ ਤੇ ਇਹਨਾਂ ਦੇ ਸਰਦਾਰ ਜੀ ਤੇ ਸਮੂਹ ਪਰਿਵਾਰ ਦਾ, ਜਿਨ੍ਹਾਂ ਨੇ ਆਪਣੇ ਇਸ ਨਿੱਜੀ ਪ੍ਰੋਗਰਾਮ 'ਤੇ ਦਾਸਾਂ ਨੂੰ ਸੱਦਿਆ ਤੇ ਸਮਾਂ ਨਾ ਹੋਣ ਦੇ ਬਾਵਜੂਦ ਵੀ ਬੜੇ ਪ੍ਰੇਮ ਦੇ ਨਾਲ ਉਹਨਾਂ ਨੇ ਸੱਦਿਆ ਸੀ ਤੇ ਜਾਣਾ ਪਿਆ ਤੇ ਜਾ ਕੇ ਚੰਗਾ ਮਹਿਸੂਸ ਹੋਇਆ। ਤੇ ਇਸ ਬਹਾਨੇ ਦੇ ਨਾਲ ਚਲੋ ਗੁਰੂ ਦਰਬਾਰ ਦੇ ਦਰਸ਼ਨ ਵੀ ਹੋ ਗਏ, ਗੁਰੂ ਘਰ ਦੇ ਦਰਸ਼ਨ ਵੀ ਹੋ ਗਏ ਤੇ ਇੱਕ ਛੋਟੀ ਜਿਹੀ ਯਾਤਰਾ ਵੀ ਹੋ ਗਈ ਹੈ। ਤੇ ਉਸ ਤੋਂ ਬਾਅਦ ਅਸੀਂ ਸਾਰੇ, ਮੈਂ ਤੇ ਰੂਪਾ, ਅਸੀਂ ਵਾਪਸੀ ਵੱਲ ਰਵਾਨਾ ਹੋਏ।